ਕੋਈ ਇਹੋ ਜਿਹਾ ਸੁਪਨਾ ਜਿਹੜਾ ਅਧੂਰਾ ਰਹਿ ਗਿਆ ਹੋਵੇ ਅੰਮੀ ਦਾ, ਉਹ ਤੁਸੀਂ ਹੁਣ ਪੂਰਾ ਕਰਨਾ ਹੋਵੇ?
ਬਹੁਤ ਜ਼ਿਆਦਾ ਸੁਪਨੇ ਆ ਜਿਹੜੇ, ਚਲੋ ਮੈਂ ਆਪਣੇ ਵੱਲੋਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਸਿਹਤ ਨੇ ਸਾਥ ਨਹੀਂ ਦਿੱਤਾ। ਮੈਂ ਆਪਣੀ ਮਾਂ ਨੂੰ ਜਹਾਜ਼ 'ਚ ਢੋਣਾ ਚਾਹੁੰਦਾ ਸੀਗਾ ਵੀ ਮੇਰੀ ਮਾਂ ਨੇ ਕਦੀ ਜਹਾਜ਼ 'ਚ ਬਹਿ ਕੇ ਨਹੀਂ ਦੇਖਿਆ ਸੀ। ਮੇਰੀ ਮਾਂ ਨੇ ਕਦੀ ਇਹ ਨਹੀਂ ਸੀ, ਜਿੱਦਾਂ ਨਾ ਮੇਰੀ ਮਾਂ ਕਹਿੰਦੀ ਰਹਿੰਦੀ ਹੁੰਦੀ ਸੀ ਵੀ ਹਾਂ ਚੱਲ ਆਪਾਂ ਚੱਲਦੇ ਹਾਂ, ਚੱਲ ਆਪਾਂ ਚੱਲਦੇ। ਮੈਂ, ਅੰਮੀ ਤੁਸੀਂ ਸਿਹਤ ਠੀਕ ਕਰੋ, ਮੈਂ ਕਿਹਾ ਆਪਾਂ ਚੱਲਾਂਗੇ ਇਨਸ਼ਾਅੱਲਾ, ਹੈ ਨਾ। ਤੇ ਤੁਹਾਡੇ ਤੋਂ ਮੈਂ ਕਿਹਾ ਬਹਿ ਹੁੰਦਾ ਨਹੀਂ, ਗੱਡੀ ਦੇ ਵਿੱਚ ਨਹੀਂ ਸਫ਼ਰ ਆ, ਫਗਵਾੜੇ ਤੱਕ ਮਸੀਂ ਆਉਂਦੇ ਸੀ, ਬਡਾਲਾ ਤੋਂ ਫਗਵਾੜੇ ਤੱਕ ਮਸੀਂ ਆਉਂਦੇ ਸੀ, ਆ ਕੇ ਥੱਕ ਜਾਂਦੇ ਸੀਗੇ। ਫਿਰ ਮੈਂ ਕਿਹਾ ਪਲੇਨ ਦਾ ਸਫ਼ਰ ਤੁਸੀਂ ਕਿੱਦਾਂ, ਚਲੋ ਉਹਦੇ ਵਿੱਚ ਚਲੋ ਲੰਮੇ ਪੈ ਕੇ ਵੀ ਭਾਵੇਂ ਜਾਣਾ ਜਹਾਜ਼ ਦੇ ਵਿੱਚ, ਤਾਂ ਚਲੋ ਭਾਵੇਂ ਲੰਮੇ ਪੈ ਕੇ ਵੀ ਜਾਣਾ, ਹੈ ਨਾ। ਤੇ ਪਰ ਫਿਰ ਵੀ ਇੰਨਾ ਜ਼ਿਆਦਾ ਸਫ਼ਰ ਕੈਨੇਡਾ, ਅਮਰੀਕਾ ਜਾਂ ਹੋਰ ਪਾਸੇ ਵੀ। ਮੇਰਾ ਹੁਣ ਇਹ ਪਲਾਨ ਸੀਗਾ, ਮੈਂ ਕਿਹਾ ਮੰਮੀ ਤੁਸੀਂ ਠੀਕ ਹੋ ਜਾਓ, ਆਪਾਂ ਮੈਂ ਕਿਹਾ ਦੁਬਈ ਜਾ ਕੇ ਆਉਣਾ। ਡੈਡੀ ਮੇਰੇ ਨੇ 28 ਸਾਲ ਦੁਬਈ ਲਾਏ ਜੀ, 28 ਸਾਲ ਕੰਮ ਕੀਤਾ ਦੁਬਈ ਤੇ। ਮੈਂ ਕਿਹਾ ਪਹਿਲਾਂ ਤੁਸੀਂ ਕੰਮ ਕਰਨ ਜਾਂਦੇ ਰਹੇ ਆ, ਮੈਂ ਕਿਹਾ ਹੁਣ ਤੁਹਾਨੂੰ ਮੈਂ ਦੋਨਾਂ ਨੂੰ ਘੁਮਾਉਣ ਲੈ ਕੇ ਜਾਊਂਗਾ, ਹੁਣ ਦਿਨ ਚੰਗੇ ਆਏ ਆ। ਹੁਣ ਜਦੋਂ ਚੰਗੇ ਦਿਨ ਆਏ ਆ ਤੇ ਮਾਂ ਨਹੀਂ ਰਹਿ ਗਈ, ਜਿਹਨੇ ਦੇਖਣਾ ਸੀਗਾ ਉਹ ਹੈ ਨਹੀਂ ਗੀ।